ਜਿਹੜਾ ਕਾਫੀ ਸੱਚ ਦਿਖਾਉਂਦਾ ਹੈ। ਸੱਚ ਇਹ ਦਿਖਾਉਂਦਾ ਕਿ ਪੰਜਾਬ ਦਾ ਇੱਕ ਲੀਡਰ ਜਿਹੜਾ ਕਿਸੇ ਸਮੇਂ ਆਮ ਆਦਮੀ ਪਾਰਟੀ 'ਚ ਵੀ ਰਿਹਾ, ਵਿਰੋਧੀ ਧਿਰ ਦਾ ਲੀਡਰ ਵੀ ਰਿਹਾ, ਅੱਜ ਕੱਲ੍ਹ congress ਦਾ ਲੀਡਰ ਹੈ ਤੇ ਉਮੀਦਵਾਰ ਹੈ, ਉਹ ਕਾਂਗਰਸੀ ਲੀਡਰ ਜਿਹੜਾ ਕਹਿੰਦੇ ਕਿ ਅੱਜ ਕੱਲ੍ਹ ਆਮ ਆਦਮੀ ਪਾਰਟੀ ਨੂੰ ਨਹੀਂ ਸੁਹਾਉਂਦਾ, ਪਰ ਉਸੇ ਗੱਲ ਦੀ ਪੁਸ਼ਟੀ ਅਰਵਿੰਦ ਕੇਜਰੀਵਾਲ ਕਿਉਂ ਕਰ ਰਹੇ ਨੇ? ਜਿਹੜੀ ਗੱਲ ਸੁਖਪਾਲ ਖਹਿਰਾ ਨੇ ਕਹੀ, ਉਹੀ ਗੱਲ ਕੇਜਰੀਵਾਲ ਨੇ ਕਿਉਂ ਦੁਹਰਾਈ? ਦੋ ਇੱਕੋ ਸੁਰ 'ਚ ਗੱਲ ਕਰ ਗਏ, ਦੋਏ ਸਹੀ ਗੱਲ ਕਰ ਗਏ। ਜੇ ਦੋਵਾਂ ਦੀ ਗੱਲ ਸਹੀ ਹੈ ਤਾਂ ਜਨਾਬ ਜੇ ਭਾਜਪਾ ਸਵਾਲਾਂ ਦੇ ਘੇਰੇ 'ਚ ਹੈ ਤਾਂ ਆਮ ਆਦਮੀ ਪਾਰਟੀ ਵੀ ਸਵਾਲਾਂ ਦੇ ਘੇਰੇ 'ਚ ਹੈ। ਹੁਣ ਤੁਸੀਂ ਕਹੋਗੇ ਕੀ ਬੁਝਾਰਤਾਂ? ਜਨਾਬ ਤੁਹਾਨੂੰ ਯਾਦ ਹੋਣਾ ਕਿ ਸੁਖਪਾਲ ਖਹਿਰਾ ਜਦੋਂ ਜੇਲ੍ਹ 'ਚੋਂ ਬਾਹਰ ਆਏ ਸੀ ਤਦ ਉਹਨਾਂ ਨੇ ਆਪਣੀ ਪਾਰਟੀ ਦੇ ਪ੍ਰਧਾਨ ਤੇ ਆਪਣੇ ਵਿਰੋਧੀ ਧਿਰ ਦੇ ਲੀਡਰ, ਇੱਕ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ, ਇੱਕ ਪਾਸੇ ਪ੍ਰਤਾਪ ਸਿੰਘ ਬਾਜਵਾ, ਦੋਵਾਂ ਨੂੰ ਬਿਠਾ ਕੇ ਪ੍ਰੈਸ ਕਾਨਫਰੰਸ ਆਮ ਆਦਮੀ ਪਾਰਟੀ ਦੇ ਉੱਤੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ, ਮੁੱਖ ਮੰਤਰੀ ਸਾਹਿਬ ਦੇ ਉੱਤੇ, ਪੁਲਿਸ ਪ੍ਰਸ਼ਾਸਨ ਦੇ ਉੱਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਲਾਇਆ ਸੀ ਕਿ ਮੇਰੀ ਜੇਲ੍ਹ 'ਚ ਰਹਿੰਦਿਆਂ ਨਿਗਰਾਨੀ ਕੀਤੀ ਗਈ ਕੈਮਰੇ ਨਾਲ, ਤੇ ਉਹ ਇਕੱਲੀ ਨਿਗਰਾਨੀ ਨਹੀਂ ਕੀਤੀ, ਉਹਦਾ ਐਕਸੈਸ ਸੀਐਮ ਨੂੰ ਦਿੱਤਾ ਗਿਆ। ਸੀਐਮ ਹਾਊਸ ਦੇ ਵਿੱਚ ਮੇਰੀ ਸਾਰੀ ਗਤੀਵਿਧੀ ਦੇਖੀ ਜਾਂਦੀ ਸੀ ਕਿ ਮੈਂ ਬੈਰਕ 'ਚ ਬੈਠਾ ਹਾਂ, ਖੜਾ ਹਾਂ, ਤੁਰ ਰਿਹਾ ਹਾਂ, ਖਾ ਰਿਹਾ, ਪੀ ਰਿਹਾ, ਆ ਰਿਹਾ, ਜਾ ਰਿਹਾ। ਕਹਿੰਦੇ ਜੀ ਇੰਨੇ ਨਿਗਰਾਨੀ ਕੀਤੀ, ਮੇਰੀ ਨਿਗਰਾਨੀ ਕੀਤੀ ਗਈ ਤੇ ਉਹ ਵੀ ਨਿਗਰਾਨੀ ਸੀਐਮ ਹਾਊਸ ਲਈ ਕੀਤੀ ਗਈ ਕਿ ਮੇਰੇ ਤੇ ਕੈਮਰੇ ਲਾਏ ਗਏ ਤੇ ਉਹ ਕੈਮਰਿਆਂ ਦਾ ਐਕਸੈਸ ਸੀਐਮ ਹਾਊਸ ਸੀ, Bhagwant Mann ਹੋਰਾਂ ਕੋਲ ਸੀ ਜੀ, ਮੇਰੇ ਬਾਰੇ ਸਾਰਾ ਕੁਛ। ਇੱਕ ਸੁਖਪਾਲ ਖਹਿਰਾ ਨੇ ਕਹੀ ਗੱਲ ਯਾਦ ਹੈ, ਤੇ ਹੁਣ ਇਹੀ ਗੱਲ ਅਰਵਿੰਦ ਕੇਜਰੀਵਾਲ ਕਹਿ ਰਹੇ ਨੇ। ਅਰਵਿੰਦ ਕੇਜਰੀਵਾਲ ਜ਼ਮਾਨਤ ਤੇ ਬਾਹਰ ਆਏ, ਬਾਹਰ ਆਉਣ ਤੋਂ ਬਾਅਦ ਅੰਮ੍ਰਿਤਸਰ ਪ੍ਰਚਾਰ ਕਰਨ ਲਈ ਆਏ, ਸੱਚਖੰਡ ਦਰਬਾਰ ਸਾਹਿਬ ਵੀ ਗਏ, ਦੁਰਗਿਆਣਾ ਮੰਦਿਰ ਵੀ ਗਏ, ਦੂਸਰੇ ਦਿਨ ਸਵੇਰੇ ਰਾਮ ਤੀਰਥ ਵੀ ਗਏ, ਆਪਣੇ ਉਮੀਦਵਾਰਾਂ ਨਾਲ ਵੀ ਰਾਤ ਨੂੰ ਬੈਠਕ ਕੀਤੀ, ਐ ਕੁਲਦੀਪ ਧਾਲੀਵਾਲ ਲਈ ਵੋਟਾਂ ਵੀ ਮੰਗੀਆਂ ਤੇ ਆਪਣੇ ਵਰਕਰਾਂ ਦੇ ਵਿੱਚ, ਆਪਣੇ ਮੀਡੀਆ ਦੇ ਕੋਲ ਜਾਂ ਆਪਣੇ ਲੀਡਰਾਂ ਦੇ ਨਾਲ ਉਹਨਾਂ ਨੇ ਗੱਲ ਜਨਤਕ ਕੀਤੀ ਇੱਥੇ ਆ ਕੇ ਕਿ ਜਦੋਂ ਮੈਂ ਜੇਲ੍ਹ 'ਚ ਸੀ ਤਾਂ ਮੇਰੇ ਉੱਤੇ ਤੇਰਾਂ ਤੇਰਾਂ ਅਫਸਰਾਂ ਦੀ ਡਿਊਟੀ ਲੱਗੀ ਸੀ, ਚੌਵੀ ਘੰਟੇ ਮੈਨੂੰ ਕੈਮਰਿਆਂ 'ਚ ਰੱਖਿਆ ਜਾਂਦਾ ਸੀ, ਚੌਵੀ ਘੰਟੇ ਤੇਰਾਂ ਅਫਸਰ ਰੋਟੇਸ਼ਨ 'ਚ ਮੇਰੀ ਨਿਗਰਾਨੀ ਕਰਦੇ ਸੀ ਤੇ ਉਹ ਕੈਮਰਿਆਂ ਦਾ ਐਕਸੈਸ ਪੀਐਮਓ ਨੂੰ ਦਿੱਤਾ ਹੋਇਆ ਸੀ, ਪ੍ਰਾਈਮ ਮਿਨਿਸਟਰ ਆਫਿਸ ਨੂੰ ਦਿੱਤਾ ਹੋਇਆ ਸੀ, ਨਰਿੰਦਰ ਮੋਦੀ ਦੇ ਦਫ਼ਤਰ ਨੂੰ ਦਿੱਤਾ ਹੋਇਆ ਸੀ। ਇਹ ਅਰਵਿੰਦ ਕੇਜਰੀਵਾਲ ਨੇ ਕਹੀ ਗੱਲ। ਅਰਵਿੰਦ ਕੇਜਰੀਵਾਲ ਜੀ, ਜੇ ਤੁਸੀਂ ਸਹੀ ਕਹਿੰਦੇ ਹੋ ਤਾਂ ਫਿਰ ਸੁਖਪਾਲ ਖਹਿਰਾ ਵੀ ਸਹੀ ਕਹਿੰਦਾ। ਮਤਲਬ ਜਿਹੜਾ ਕੰਮ ਤੁਹਾਡੇ ਨਾਲ ਵਾਪਰਿਆ ਤੇ ਉਹ ਪੀਐਮਓ ਨੇ ਕੀਤਾ ਉਹ ਗਲਤ ਹੈ, ਅਸੀਂ ਉਸ ਨੂੰ ਵੀ ਗਲਤ ਕਹਾਂਗੇ, ਤੇ ਪਰ ਜਿਹੜੀ ਗੱਲ ਸੁਖਪਾਲ ਖਹਿਰਾ ਨਾਲ ਵਾਪਰੀ ਔਰ ਤੁਹਾਡੀ ਸਰਕਾਰ ਨੇ ਕੀਤੀ ਅਸੀਂ ਉਸ ਨੂੰ ਵੀ ਗਲਤ ਕਹਾਂਗੇ। ਤਾਂ ਦੋਵੇਂ ਗਲਤ।
ਜਾਂ ਤਾਂ ਤੁਸੀਂ ਦੋਵੇਂ ਜੇਕਰ ਕਹਿ ਰਹੇ ਹੋ ਤੇ ਸਹੀ ਵਾਪਰ ਰਿਹਾ ਤਾਂ ਇਹ ਮੰਦਭਾਗਾ। ਇਹ ਲੋਕਤੰਤਰ, ਵੈਸੇ ਤਾਂ ਪੁਲਿਸ ਪ੍ਰਸ਼ਾਸਨ ਤਾਂ ਇਹ ਦਮ ਭਰਦਾ ਕਿ ਜੇਲ੍ਹ ਦੇ ਵਿੱਚ ਅਸੀਂ ਹਾਰਡ ਕੈਦੀਆਂ ਦੇ ਲਈ, ਹੈ ਨਾ, ਇਹੋ ਜਿਹੇ ਜਿਨ੍ਹਾਂ ਦਾ ਰਹਿੰਦਾ ਕਿ ਜੀ ਮੋਬਾਈਲ ਵਰਤ ਲੈਣਗੇ ਜੀ, ਆਹ ਕਰ ਲੈਣਗੇ ਜੀ ਕੁਛ ਅੰਦਰ, ਉਹਨਾਂ ਦੇ ਲਈ ਹਾਰਡਕੋਰ ਕੈਦੀਆਂ ਦੇ ਲਈ ਅਸੀਂ ਸੀਸੀਟੀਵੀ ਕੈਮਰੇ ਲਾਉਂਦੇ ਹਾਂ, ਉਹਨਾਂ ਦੀ ਨਜ਼ਰਸਾਨੀ ਕਰਦੇ ਹਾਂ। ਪਰ ਇੱਧਰ ਤਾਂ ਇੱਕ ਐਮਐਲਏ ਆ ਭਾਈ, ਦੂਜਾ ਇੱਕ ਸੂਬੇ ਦਾ ਮੁੱਖ ਮੰਤਰੀ ਹੈ। ਉਹ ਕਹਿੰਦੇ ਮੁੱਖ ਮੰਤਰੀ ਦੇ ਨਾਤੇ ਵੀ ਕੇਜਰੀਵਾਲ ਕਹਿੰਦੇ ਮੇਰੀ ਤਾਂ ਕਮਰੇ 'ਚ ਮੁਲਾਕਾਤ ਨਹੀਂ ਕਰਾਈ ਗਈ, ਮੈਨੂੰ ਤਾਂ ਗੰਦੀ ਕੰਧ ਦੇ ਸ਼ੀਸ਼ੇ ਦੇ ਵਿਚਾਲੇ ਬਿਠਾ ਕੇ, ਸ਼ੀਸ਼ੇ ਵਾਲੀ ਕੰਧ ਦੇ ਆਲੇ ਦੁਆਲੇ ਬਿਠਾ ਕੇ ਸਾਨੂੰ ਫੋਨਾਂ ਤੇ ਗੱਲ ਹੁੰਦੀ ਸੀ, ਕਹਿਣ ਨੂੰ ਸੀ ਕਿ ਅਸੀਂ ਆਹਮੋ ਸਾਹਮਣੇ ਦੇਖਦੇ ਸ਼ੀਸ਼ਾ ਇੰਨਾ ਗੰਦਾ ਸੀ ਕਹਿੰਦੇ। ਇਹ ਗੱਲ ਖੁਦ Bhagwant Mann ਹੋਰਾਂ ਨੇ ਬਾਹਰ ਆ ਕੇ ਕਹੀ। ਸੋ ਹੁਣ ਜਿਹੜਾ ਦੋਸ਼ ਸੁਖਪਾਲ ਖਹਿਰਾ ਨੇ ਲਾਇਆ ਉਹੀ ਦੋਸ਼ ਕੇਜਰੀਵਾਲ ਨੇ ਲਾਇਆ, ਤੇ ਜੇਕਰ Bhagwant Mann ਸਰਕਾਰ ਵੀ ਉਹੀ ਕਰ ਰਹੀ ਹੈ ਜੋ ਮੋਦੀ ਸਰਕਾਰ ਕਰ ਰਹੀ ਹੈ, ਜੋ ਮੋਦੀ ਸਰਕਾਰ ਕਰ ਰਹੀ ਹੈ, ਜੋ ਉਹੀ Bhagwant Mann ਸਰਕਾਰ ਕਰ ਰਹੀ ਹੈ, ਤੇ ਤਾਂ ਸਹੀ ਨਹੀਂ ਹੋ ਰਿਹਾ। ਸੋ ਇਹ ਸਾਰਾ ਵਰਤਾਰਾ ਧਿਆਨ ਮੰਗਦਾ ਕਿ ਭਾਈ ਆਖਰ ਵਾਪਰ ਕੀ ਰਿਹਾ, ਜੋ ਕੁਝ ਵੀ ਵਾਪਰ ਰਿਹਾ ਉਹ ਸਾਰਾ ਕੁਝ ਠੀਕ ਨਹੀਂ ਵਾਪਰ ਰਿਹਾ। ਇਸ ਲਈ ਇਸ ਪਹਿਲੂ ਤੇ ਗੌਰ ਤਾਂ ਕਰਨੀ ਬਣਦੀ ਹੈ ਕਿ ਆਖਰ ਇਹ ਸਿਸਟਮ ਦਰੁਸਤ ਕਦੋਂ ਹੋਏਗਾ। ਚਲੋ ਰੱਬ ਭਲੀ ਕਰੇ। ਤੁਸੀਂ ਵੇਖਦੇ ਰਹੋ ਦਾ T V N R I. ਬਹੁਤ ਬਹੁਤ ਸ਼ੁਕਰੀਆ।